ਭੁੱਲ ਕੇ ਵੀ ਮੋਪਾਲ ਪੱਤੀ ਪੈਰ ਨਾ ਪਾਈ, ਜਾਏਗਾ ਗੋਡਿਆਂ ਤੇ, ਜਾਏਗਾ ਮੋਢਿਆਂ ਤੇ।
ਪੰਜਾਬੀ ਗਾਇਕ Babbu Maan ਦੀ ਨਵੀਂ ਆ ਰਹੀ ਫਿਲਮ Sucha Soorma ਵੀਹ ਸਤੰਬਰ ਨੂੰ ਸਿਨੇਮਾ ਘਰਾਂ ਵਿੱਚ ਲੱਗਣ ਜਾ ਰਹੀ ਹੈ ਤੇ ਦਰਸ਼ਕਾਂ ਦੇ ਵਿੱਚ ਇਸ ਫਿਲਮ ਨੂੰ ਲੈ ਕੇ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਇਸ ਫਿਲਮ ਦਾ ਟ੍ਰੇਲਰ ਪਹਿਲਾਂ ਹੀ ਲਾਂਚ ਹੋ ਚੁੱਕਾ ਹੈ, ਜਿਸ ਨੂੰ ਲੱਖਾਂ ਲੋਕਾਂ ਨੇ ਬਹੁਤ ਜ਼ਿਆਦਾ ਪਸੰਦ ਕੀਤਾ ਹੈ ਤੇ ਹੁਣ ਵਾਰੀ ਹੈ ਫਿਲਮ ਦੀ। ਦੱਸ ਦਈਏ ਕਿ ਸੁੱਚਾ ਸੂਰਮਾ ਪੰਜਾਬ ਦਾ ਲੋਕ ਨਾਇਕ ਕਰਕੇ ਜਾਣਿਆ ਜਾਂਦਾ ਹੈ ਤੇ ਫਿਲਮ ਵਿੱਚ ਸੁੱਚੇ ਅਤੇ ਕੁੱਕਰ ਦੀ ਦੋਸਤੀ ਅਤੇ ਘਰ ਦੀ ਇੱਜ਼ਤ ਲਈ ਦੋਸਤ ਤੋਂ ਲਏ ਬਦਲੇ ਦੀ ਕਹਾਣੀ ਦੇਖਣ ਨੂੰ ਮਿਲੇਗੀ। ਇਸ ਫਿਲਮ ਦੇ ਵਿੱਚ Babbu Maan ਨੇ ਮੁੱਖ ਭੂਮਿਕਾ ਯਾਨੀ ਕਿ ਸੁੱਚੇ ਸੂਰਮੇ ਦਾ ਕਿਰਦਾਰ ਬਾਖੂਬੀ ਨਿਭਾਇਆ ਹੈ। ਸਾਗਾ ਸਟੂਡੀਓਜ਼ ਅਤੇ ਸੈਵਨ ਕਲਰਸ ਦੇ ਸਾਂਝੇ ਉਪਰਾਲੇ ਨੂੰ ਦਰਸ਼ਕ ਬਹੁਤ ਜ਼ਿਆਦਾ ਪਿਆਰ ਦੇ ਰਹੇ ਨੇ ਤੇ ਹੁਣ ਉਡੀਕ ਕੀਤੀ ਜਾ ਰਹੀ ਹੈ ਕਿ ਕਦੋਂ ਇਹ ਫਿਲਮ ਸਿਨੇਮਾ ਘਰਾਂ ਦੇ ਵਿੱਚ ਲੱਗੇ ਤੇ ਲੋਕ ਇਸ ਨੂੰ ਦੇਖਣ ਵਾਸਤੇ ਪਹੁੰਚਣ।
ਕਿੱਥੇ ਨੇ ਤੇਰੇ ਹਮਾਇਤੀ?
ਕਾਤੋਂ ਲੈਂਦਾ ਜੋਗ, ਕਾਤੋਂ ਪਾਉਂਦਾ ਮੁੰਦਰਾਂ, ਜੇ ਮੁੱਲ ਪੈਂਦਾ ਪਿਆਰ ਦਾ।
ਤੋੜਦੀ ਨਾ ਕਾਨੀਆਂ ਨਾ ਵੱਢ ਹੁੰਦਾ ਸਿਰ ਜੰਡ ਥੱਲੇ ਯਾਰ ਦਾ।
ਕਾਤੋਂ ਲੈਂਦਾ ਜੋਗ, ਕਾਤੋਂ ਪਾਉਂਦਾ ਮੁੰਦਰਾਂ, ਜੇ ਮੁੱਲ ਪੈਂਦਾ ਪਿਆਰ ਦਾ।
ਤੋੜਦੀ ਨਾ ਕਾਨੀਆਂ ਨਾ ਵੱਢ ਹੁੰਦਾ ਸਿਰ ਜੰਡ ਥੱਲੇ ਯਾਰ ਦਾ।
ਕਾਮ ਵਿੱਚ ਭਟਕੀ ਕੋਈ ਲੂਣ ਤੱਕਦੀ ਫੇਰ ਪੂਰਨ ਹਾਰਦਾ। ਕਾਮ ਵਿੱਚ ਭਟਕੀ ਕੋਈ ਲੂਣ ਤੱਕਦੀ ਫੇਰ ਪੂਰਨ ਹਾਰਦਾ।
ਔਤ ਤੇ ਪਰੇਤ ਨਾਲੋਂ ਮਾੜਾ ਹੁੰਦਾ ਯਾਰੋ ਪਰਛਾਵਾਂ ਨਾਰ ਦਾ। ਔਤ ਤੇ ਪਰੇਤ ਨਾਲੋਂ ਮਾੜਾ ਹੁੰਦਾ ਯਾਰੋ ਪਰਛਾਵਾਂ ਨਾਰ ਦਾ। ਹੁਣ ਵਿੱਚ ਵਸਣਾ ਜੇ ਸਹਿਜ ਵਸੀਏ ਵੀ ਨਾ ਵਧੀਕੀ ਕਰੀਏ।
ਜਿਸ ਵੀ ਹੀ ਪੈ ਜਾਵੇ ਵੈਰ ਨਾ ਵੀ ਪੈਰ
ਕਦੇ ਕੱਲੇ ਧਰੀਏ।
ਮਰਦਾ ਨੀ ਬੰਦਾ ਕਦੇ ਦੁਸ਼ਮਣ ਕੋਲੋਂ ਬਈ ਯਾਰ ਮਾਰਦਾ। ਮਰਦਾ ਨੀ ਬੰਦਾ ਕਦੇ ਦੁਸ਼ਮਣ ਕੋਲੋਂ ਬਈ ਯਾਰ ਮਾਰਦਾ।
ਔਤ ਤੇ ਪਰੇਤ ਨਾਲੋਂ ਮਾੜਾ ਹੁੰਦਾ ਯਾਰੋ ਪਰਛਾਵਾਂ ਨਾਰ ਦਾ। ਔਤ ਤੇ ਪਰੇਤ ਨਾਲੋਂ ਮਾੜਾ ਹੁੰਦਾ ਯਾਰੋ ਪਰਛਾਵਾਂ ਨਾਰ ਦਾ।
ਭੁੱਲ ਕੇ ਵੀ ਮੋਪਾਲ ਪੱਤੀ ਪੈਰ ਨਾ ਪਾਈ, ਜਾਏਗਾ ਗੋਡਿਆਂ ਤੇ, ਜਾਏਗਾ ਮੋਢਿਆਂ ਤੇ।
ਪੰਜਾਬੀ ਗਾਇਕ Babbu Maan ਦੀ ਨਵੀਂ ਆ ਰਹੀ ਫਿਲਮ Sucha Soorma ਵੀਹ ਸਤੰਬਰ ਨੂੰ ਸਿਨੇਮਾ ਘਰਾਂ ਵਿੱਚ ਲੱਗਣ ਜਾ ਰਹੀ ਹੈ ਤੇ ਦਰਸ਼ਕਾਂ ਦੇ ਵਿੱਚ ਇਸ ਫਿਲਮ ਨੂੰ ਲੈ ਕੇ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਇਸ ਫਿਲਮ ਦਾ ਟ੍ਰੇਲਰ ਪਹਿਲਾਂ ਹੀ ਲਾਂਚ ਹੋ ਚੁੱਕਾ ਹੈ, ਜਿਸ ਨੂੰ ਲੱਖਾਂ ਲੋਕਾਂ ਨੇ ਬਹੁਤ ਜ਼ਿਆਦਾ ਪਸੰਦ ਕੀਤਾ ਹੈ ਤੇ ਹੁਣ ਵਾਰੀ ਹੈ ਫਿਲਮ ਦੀ।
ਦੱਸ ਦਈਏ ਕਿ ਸੁੱਚਾ ਸੂਰਮਾ ਪੰਜਾਬ ਦਾ ਲੋਕ ਨਾਇਕ ਕਰਕੇ ਜਾਣਿਆ ਜਾਂਦਾ ਹੈ ਤੇ ਫਿਲਮ ਵਿੱਚ ਸੁੱਚੇ ਅਤੇ ਘੁੱਕਰ ਦੀ ਦੋਸਤੀ ਅਤੇ ਘਰ ਦੀ ਇੱਜ਼ਤ ਲਈ ਦੋਸਤ ਤੋਂ ਲਏ ਬਦਲੇ ਦੀ ਕਹਾਣੀ ਦੇਖਣ ਨੂੰ ਮਿਲੇਗੀ। ਇਸ ਫਿਲਮ ਦੇ ਵਿੱਚ ਬੱਬੂ ਮਾਨ ਨੇ ਮੁੱਖ ਭੂਮਿਕਾ ਯਾਨੀ ਕਿ ਸੁੱਚੇ ਸੂਰਮੇ ਦਾ ਕਿਰਦਾਰ ਬਾਖੂਬੀ ਨਿਭਾਇਆ ਹੈ। ਸਾਗਾ ਸਟੂਡੀਓਜ਼ ਅਤੇ ਸੈਵਨ ਕਲਰਸ ਦੇ ਸਾਂਝੇ ਉਪਰਾਲੇ ਨੂੰ ਦਰਸ਼ਕ ਬਹੁਤ ਜ਼ਿਆਦਾ ਪਿਆਰ ਦੇ ਰਹੇ ਨੇ ਤੇ ਹੁਣ ਉਡੀਕ ਕੀਤੀ ਜਾ ਰਹੀ ਹੈ ਕਿ ਕਦੋਂ ਇਹ ਫਿਲਮ ਸਿਨੇਮਾ ਘਰਾਂ ਦੇ ਵਿੱਚ ਲੱਗੇ ਤੇ ਲੋਕ ਇਸ ਨੂੰ ਦੇਖਣ ਵਾਸਤੇ ਪਹੁੰਚਣ।